ਰੋਹ ਕੱਢ ਕੱਢ ਕੇ ਤੇ ਗੁੜ ਤਿਆਰ ਕਰੀ ਜਾਂਦੇ ਆ। ਗੁਰਦੁਆਰਾ ਮਾਲ ਟੇਕਰੀ ਸਾਹਿਬ। ਅੱਜ 29 ਨਵੰਬਰ ਸਾਲ 2025, ਦਿਨ ਸ਼ਨੀਵਾਰ, ਤੇ ਸਮਾਂ ਜਿਹੜਾ ਸਵੇਰ ਦੇ 7 ਵੱਜ ਗਏ ਆ। ਤੇ ਇਹ ਸਾਰੀਆਂ ਜਿਹੜੀਆਂ ਟੈਂਪੂ ਟਰੈਵਲਰ ਦੇਖੀ ਜਾਂਦੇ ਹੋ, ਇਹ ਜਿਹੜੀਆਂ ਇੱਥੇ 12 ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਉਧਰ ਜਾਂਦੀਆਂ, ਤੇ ਇੱਕ ਜਿਹੜਾ ਇੱਥੋਂ 180 ਕਿਲੋਮੀਟਰ ਦੂਰੀ ਤੇ ਪੈਂਦਾ ਗੁਰਦੁਆਰਾ ਨਾਨਕ ਝੀਰਾ ਸਾਹਿਬ, ਉਧਰ ਨੂੰ ਜਾਂਦੀਆਂ। ਇਹ ਸਾਰੀਆਂ ਇੱਥੇ ਲਾਈਨ 'ਚ ਲੱਗੀਆਂ ਖੜੀਆਂ। ਤੜਕੇ 7 ਵਜੇ ਤੋਂ ਲੈ ਕੇ ਤੇ 9 ਵਜੇ ਤੱਕ ਗੁਰਦੁਆਰਾ ਲੰਗਰ ਸਾਹਿਬ ਦੇ ਮੂਹਰੇ ਇੱਥੇ ਲੱਗੀਆਂ ਰਹਿੰਦੀਆਂ ਹੈਗੀਆਂ। ਤੇ ਇਹ ਸਾਰੀਆਂ ਉਧਰ ਵਾਸਤੇ ਜਾਣ ਵਾਸਤੇ ਖੜੀਆਂ। ਜਿਹੜੀਆਂ ਜਿਹੜੀਆਂ ਸੰਗਤਾਂ ਨੇ ਇੱਥੇ 12 ਇਤਿਹਾਸਕ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਜਾਣਾ ਹੁੰਦਾ ਤੇ ਇਹਨਾਂ ਤੇ ਜਾਂਦੇ ਆ। ਇਹਨਾਂ ਦਾ ਵੱਖ-ਵੱਖ ਕਿਰਾਇਆ ਰਹਿੰਦਾ। ਜੇ ਇੱਥੇ ਲੋਕਲ ਘੁੰਮਣਾ 250 ਰੁਪਿਆ, ਜੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਜਾਣਾ ਤਾਂ ਉਹਦਾ 350 ਰੁਪਿਆ ਇੱਕ ਸਵਾਰੀ ਦਾ ਰਹਿੰਦਾ ਹੈ। ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸ਼ਹਿਰ ਨਾਂਦੇੜ ਸਾਹਿਬ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ ਆਖਦੇ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਅੱਜ ਆਪਾਂ ਜਿਹੜੇ ਨਾਂਦੇੜ ਸਾਹਿਬ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਸਾਹਿਬ ਆ 12, ਉਹ ਦੇਖਾਂਗੇ, ਆਪ ਵੀ ਦਰਸ਼ਨ ਕਰਾਂਗੇ, ਨਾਲੇ ਸਾਰੀ ਸੰਗਤ ਨੂੰ ਕਰਵਾਵਾਂਗੇ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਚੱਲਦੇ ਹਾਂ ਗੁਰਦੁਆਰਾ ਲੰਗਰ ਸਾਹਿਬ। ਵਾਹਿਗੁਰੂ ਜੀ। ਇੱਧਰ ਲਿਖਿਆ ਹੋਇਆ ਸ਼੍ਰੀ ਮਹਾਨ ਸੰਤ ਬਾਬਾ ਨਿਧਾਨ ਸਿੰਘ ਜੀ, ਗੁਰਦੁਆਰਾ ਲੰਗਰ ਸਾਹਿਬ। ਵਾਹਿਗੁਰੂ ਜੀ। ਚੱਲਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ। ਵਾਹਿਗੁਰੂ ਜੀ। ਵਾਹਿਗੁਰੂ, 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 ਵਾਹਿਗੁਰੂ ਜੀ। ਵਾਹਿਗੁਰੂ ਜੀ।
ਇਹ ਸਾਰੇ ਜਿਹੜੇ ਇੱਥੇ 12 ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਉਹਨਾਂ ਦੇ ਨਾਮ ਲਿਖੇ ਹੋਏ ਆ। ਇਹ ਸਾਰੇ 12 ਗੁਰਦੁਆਰਾ ਸਾਹਿਬ ਦੇ ਨਾਮ ਹੈ, ਜਿਹੜੇ ਜਿਹੜੇ ਇੱਥੇ ਸ਼ਹਿਰ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਲੰਗਰ ਸਾਹਿਬ ਤੋਂ ਬਾਅਦ ਚ ਆਪਾਂ ਹੁਣ ਇਸ ਟਾਈਮ ਦੂਸਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਏ ਆ, ਗੁਰਦੁਆਰਾ ਮਾਲ ਟੇਕਰੀ ਸਾਹਿਬ। ਚੱਲਦੇ ਆਂ ਅੰਦਰ, ਗੁਰੂ ਮਹਾਰਾਜ ਜੀ ਦਰਸ਼ਨ ਕਰਦੇ ਆਂ ਤੇ ਨਾਲੇ ਸਾਰੀਆਂ ਸੰਗਤਾਂ ਨੂੰ ਕਰਾਉਂਦੇ ਆਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ ਜੀ।
ਜੀ ਮਹਾਰਾਜ ਦੇ ਰੱਖੇ ਗੁਪਤ ਖਜ਼ਾਨੇ ਦੀ ਥਾਂ। ਇਸ ਸਥਾਨ ਤੋਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੇਲੇ ਦਾ ਰੱਖਿਆ ਗੁਪਤ ਖਜ਼ਾਨਾ ਪੱਟ ਕੇ, ਖੱਚਰਾਂ ਤੇ, ਬੈਲਗੱਡੀਆਂ ਤੇ, ਊਂਟਾਂ ਤੇ ਭਰ ਭਰ ਲੱਦ ਕੇ ਗੁਰਦੁਆਰਾ ਸੰਗਤ ਸਾਹਿਬ ਜਿਹੜਾ ਸ਼ਹਿਰ 'ਚ ਹੈ, ਉੱਥੇ ਲਿਜਾ ਕੇ ਆਪਣੇ ਫੌਜਾਂ ਨੂੰ ਵੰਡਿਆ। ਜਿਹੜੀ ਫੌਜ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਪੰਜਾਬ ਤੋਂ ਦੱਖਣ ਵੱਲ ਆਈ ਸੀ ਤੇ ਮੁੜ ਵਾਪਸ ਜਾਣਾ ਸੀ, ਉਸ ਫੌਜਾਂ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਕਮਲਾਂ ਦੇ ਨਾਲ ਸੋਨੇ ਦੇ ਅਸ਼ਰਫੀਆਂ, ਮੋਹਰੇ, ਢਾਲਾਂ ਭਰ ਭਰ ਕੇ ਖਜ਼ਾਨਾ ਵੰਡਿਆ, ਤਨਖਾਹਾਂ ਦਿੱਤੀਆਂ। ਜਿਹੜੇ ਢਾਲ ਨਾਲ ਖਜ਼ਾਨਾ ਵੰਡਿਆ, ਅੱਜ ਵੀ ਢਾਲ ਗੁਰਦੁਆਰਾ ਸੰਗਤ ਸਾਹਿਬ ਵਿਖੇ ਰੱਖੀ ਹੋਈ ਹੈ। ਤਨਖਾਹਾਂ ਦੇਣ ਤੋਂ ਬਾਅਦ ਜਿਹੜਾ ਬਚਿਆ ਖਜ਼ਾਨਾ ਮੁੜ ਸੰਗਤ ਸਾਹਿਬ ਤੋਂ ਲਿਆ ਕੇ ਇਸੇ ਸਥਾਨ ਤੇ ਦੱਬਤਾ। ਦੱਬਣ ਤੋਂ ਬਾਅਦ ਕਿਹਾ, ਸਮਾਂ ਆਊਗਾ ਜਦੋਂ ਸਾਡਾ ਖਾਲਸਾ ਤਿਆਰ ਬਰ ਤਿਆਰ ਹੋ ਕੇ 96 ਕਰੋੜ ਸਜੂਗਾ।
ਤਦ ਇਹ ਗੁਪਤ ਖਜ਼ਾਨਾ ਫੇਰ ਪ੍ਰਗਟ ਹੋ ਕੇ ਇੱਥੇ ਅਟੂਟ ਲੰਗਰ ਚੱਲਣਗੇ। 96 ਕਰੋੜ ਖਾਲਸਾ ਇੱਥੇ ਪੰਜ ਵਾਰੀ 2.5 ਦਿਨ ਅਟੂਟ ਲੰਗਰ ਛਕਣਗੇ। ਇੰਨਾ ਖਜ਼ਾਨਾ ਅਜੇ ਵੀ ਇੱਥੇ ਗੁਪਤ ਹੈ। ਇਸ ਕਰਕੇ ਇਸ ਸਥਾਨ ਦਾ ਨਾਂ ਗੁਰਦੁਆਰਾ ਮਾਲ ਟੇਕੜੀ ਸਾਹਿਬ। ਮਾਲ ਦਾ ਮਤਲਬ ਖਜ਼ਾਨਾ, ਟੇਕੜੀ ਉੱਚੀ ਥਾਂ, ਗੁਰਦੁਆਰਾ ਮਾਲ ਟੇਕੜੀ ਸਾਹਿਬ। ਇਹ ਇੱਥੇ ਦਾ ਇਤਿਹਾਸ। ਲੰਗਰਾਂ ਲਈ ਇਮਾਰਤਾਂ ਨੇ ਸੇਵਾ ਰੱਖੀ ਹੈ। ਭੇਟਾਵਾਂ ਪਾ ਕੇ ਆਪਣੀ ਯਾਤਰਾ ਸਫਲੀ ਕਰੋ, ਗੁਰੂ ਮਹਾਰਾਜ ਦੇ ਖੁਸ਼ੀਆਂ ਲਓ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜਿਹੜਾ ਬਾਬਾ ਜੀ ਨੇ ਸਾਰੀ ਸੰਗਤ ਨਾਲ ਸਾਂਝਾ ਕਰ ਹੀ ਦਿੱਤਾ ਵੀ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਨਾਮ ਹੈ ਮਾਲ ਟੇਕਰੀ ਸਾਹਿਬ ਕਿਉਂ ਪਿਆ। ਇੱਥੇ ਕਿਹਾ ਜਾਂਦਾ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਥੇ ਖਜ਼ਾਨਾ ਰੱਖਿਆ ਆ। ਉਹਨਾਂ ਦੇ ਬੋਲਾਂ ਮੁਤਾਬਕ ਕਿਹਾ ਜਾਂਦਾ ਕਿ ਜਦੋਂ 96 ਕਰੋੜ ਖਾਲਸਾ ਜਦੋਂ ਸਜੂਗਾ ਤੇ ਉਦੋਂ ਇਸ ਖਜ਼ਾਨੇ ਨੂੰ ਕੱਢ ਕੇ ਤੇ 2.5 ਦਿਨਾਂ ਵਾਸਤੇ ਜਿਹੜਾ ਇੱਥੇ ਲੰਗਰ ਲਾਇਆ ਜਾਊਗਾ। ਇਹ ਇੱਥੋਂ ਦਾ ਇਤਿਹਾਸ ਸੀਗਾ ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ। ਹੁਣ ਆਪਾਂ ਦਰਸ਼ਨ ਕਰਨ ਆਏ ਹਾਂ ਗੁਰਦੁਆਰਾ ਹੀਰਾ ਘਾਟ ਸਾਹਿਬ। ਚੱਲਦੇ ਹਾਂ ਅੰਦਰ, ਗੁਰੂ ਮਹਾਰਾਜ ਜੀ ਦਰਸ਼ਨ ਕਰਦੇ ਹਾਂ ਤੇ ਨਾਲੇ ਸਾਰੀਆਂ ਸੰਗਤਾਂ ਨੂੰ ਕਰਾਉਂਦੇ ਹਾਂ। ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ, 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 ਵਾਹਿਗੁਰੂ ਜੀ। ਗੁਰੂ ਮਹਾਰਾਜ ਜੀ ਦਰਸ਼ਨ ਕਰ ਆਂਦੇ, ਨਾਲੇ ਸਾਰੀਆਂ ਸੰਗਤਾਂ ਨਾਲ ਸਾਂਝੇ ਕਰ ਲਿਆ। ਤੇ ਹੁਣ ਆਪਾਂ ਇੱਥੋਂ ਦਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ, ਸਾਰੀਆਂ ਸੰਗਤਾਂ ਨਾਲ ਸਾਂਝਾ ਕਰ ਲਈਏ। ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਬਾਦਸ਼ਾਹ ਬਹਾਦਰ ਸ਼ਾਹ ਨੇ ਉਹਨਾਂ ਨੂੰ ਬੇਸ਼ਕੀਮਤੀ ਹੀਰਾ ਜਿਹੜਾ ਭੇਟ ਕੀਤਾ ਸੀਗਾ। ਤੇ ਉਹ ਹੀਰਾ ਜਿਹੜਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਿੱਛੇ ਵਗਦੀ ਗੋਦਾਵਰੀ ਨਦੀ 'ਚ ਜਿਹੜਾ ਸਿੱਟਤਾ ਸੀਗਾ। ਉਹ ਜਿਹੜਾ ਹੀਰਾ ਸੀਗਾ ਗੋਦਾਵਰੀ ਨਦੀ 'ਚ ਗੁਰੂ ਮਹਾਰਾਜ ਜੀ ਨੇ ਜੋ ਸਿੱਟਤਾ, ਤੇ ਜਿਹੜਾ ਬਾਦਸ਼ਾਹ ਸੀ ਬਹਾਦਰ ਸ਼ਾਹ, ਉਹ ਬੜਾ ਹੈਰਾਨ ਹੋਇਆ ਵੀ ਏਡਾ ਬੇਸ਼ਕੀਮਤੀ ਹੀਰਾ ਮੈਂ ਗੁਰੂ ਮਹਾਰਾਜ ਜੀ ਨੂੰ ਭੇਟ ਕੀਤਾ ਸੀਗਾ, ਉਹਨਾਂ ਨੇ ਜਿਹੜਾ ਉਹ ਹੀਰਾ ਤੇ ਉਹ ਗੋਦਾਵਰੀ ਨਦੀ ਵਿੱਚ ਸਿੱਟਤਾ, ਇਹਨਾਂ ਨੂੰ ਹੀਰੇ ਦੀ ਕੀਮਤ ਨਹੀਂ ਪਤਾ। ਗੁਰੂ ਮਹਾਰਾਜ ਜੀ ਨੂੰ ਇਹ ਗੱਲ ਜਦੋਂ ਪਤਾ ਲੱਗੀ ਤਾਂ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਨਜ਼ਰ ਮਾਰ ਕੇ ਦੇਖੋ ਗੋਦਾਵਰੀ ਨਦੀ 'ਚ। ਤੇ ਜਦੋਂ ਉਹਨਾਂ ਨੇ ਨਜ਼ਰ ਘੁਮਾਈ ਗੋਦਾਵਰੀ ਨਦੀ ਵੱਲ, ਬਹੁਤ ਜ਼ਿਆਦਾ ਬੇਸ਼ਕੀਮਤੀ ਹੀਰੇ ਜਿਹੜੇ ਉਸ ਨਦੀ 'ਚ ਉਹਨਾਂ ਨੂੰ ਦਿਖੇ। ਇਹ ਇੱਥੋਂ ਦਾ ਇਤਿਹਾਸ ਸੀ ਆ ਗੁਰਦੁਆਰਾ ਹੀਰਾ ਘਾਟ ਸਾਹਿਬ ਦਾ। ਤੇ ਹੁਣ ਆਪਾਂ ਅੱਗੇ ਚੱਲਦੇ ਆਂ। ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਦੇ ਆਪਾਂ ਦਰਸ਼ਨ ਕਰ ਆਂਦੇ ਸੀਗੇ ਤੇ ਇਹਦਾ ਜਿਹੜਾ ਇਤਿਹਾਸ ਹੈ ਤੇ ਦਰਸ਼ਨ ਆਪਣਾ ਹਰਪਾਲ ਬਾਈ ਦੇ ਚੈਨਲ ਤੇ ਫੇਲ ਬੰਦਾ, ਉਹ ਤੇ ਤੁਸੀਂ ਦੇਖ ਸਕਦੇ ਹੋ। ਤੇ ਪਿਛਲੇ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕਰਵਾਏ ਸੀ ਆਪਣੇ ਬਿੱਟੂ ਫੇਲੀਅਰ, ਬਿੱਟੂ ਬਾਈ ਦੇ ਚੈਨਲ ਤੇ, ਉਹ ਤੇ ਦੇਖ ਸਕਦੇ ਹੋ। ਤੇ ਅਗਲੇ ਆਪਾਂ ਦਰਸ਼ਨ ਕਰਵਾਵਾਂਗੇ, ਜਿਹੜਾ ਅਗਲਾ ਗੁਰਦੁਆਰਾ ਸਾਹਿਬ ਆਉਣਗੇ ਤੇ ਉਹ ਤੇ ਆਪਾਂ ਦਰਸ਼ਨ ਕਰਵਾਉਂਦੇ ਆ। ਚੱਲਦੇ ਹਾਂ ਹੁਣ ਉੱਧਰ ਨੂੰ। PB number ਗੱਡੀ ਖੜ੍ਹੀ ਹੈ, ਤੜਕੇ ਦੇ ਆਪਾਂ ਇਤਿਹਾਸਿਕ ਗੁਰਦੁਆਰਾ ਸਾਹਿਬ ਇਸ ਗੱਡੀ ਤੇ ਦਰਸ਼ਨ ਕਰੀ ਜਾਂਦੇ ਆ ਤੇ ਨਾਲ ਆਪਣੇ ਚੈਨਲ ਤੇ ਜੁੜੇ ਹੋਏ ਬੱਬੂ ਬਾਈ, ਜਿਨ੍ਹਾਂ ਦਾ ਟਰਾਂਸਪੋਰਟ ਦਾ ਕੰਮ ਹੈ, ਆਜ਼ਾਦ ਗੋਲਡਨ ਟਰਾਂਸਪੋਰਟ। ਤੇ ਬਾਈ ਹੋਰਾਂ ਨਾਲ ਗੱਲਾਂ ਬਾਤਾਂ ਕਰਦੇ ਆਂ। ਤੇ ਟਰਾਂਸਪੋਰਟ ਤੇ ਆਏ ਸੀਗੇ, ਥੋੜਾ ਮੋਟਾ ਟਰੱਕ ਭੇਜਣਾ ਸੀ ਲੋਡ ਲਾਡ ਕਰਾ ਕੇ, ਤੇ ਕਹਿੰਦੇ ਇੱਕ ਵਾਰੀ ਗੇੜਾ ਕੱਢ ਆਈਏ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਇਧਰੋਂ ਹੀ ਹਾਜ਼ਰੀ ਬੁਲਾ ਦਿਓ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਕੀ ਹੈ ਬਾਈ?
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ। ਇੱਧਰ?
ਯਾਦਵਿੰਦਰ ਸਿੰਘ।
ਯਾਦਵਿੰਦਰ ਸਿੰਘ। ਤੇ ਪੰਜਾਬ ਕਿਹੜੀ ਜਗ੍ਹਾ ਤੋਂ ਬਾਈ ਜੀ?
ਚੋਹਲਾ ਸਾਹਿਬ ਪਿੰਡ, ਤਰਨ ਤਾਰਨ ਜ਼ਿਲ੍ਹਾ।
ਠੀਕ ਹੈ। ਤੇ ਇੱਧਰ ਆਏ ਨੂੰ ਕਿੰਨਾ ਕੁ ਚਿਰ ਹੋ ਗਿਆ ਆਪਾਂ ਨੂੰ?
94 ਚ ਆਏ।
94 ਚ। ਤੇ ਪਹਿਲਾਂ ਕੰਮ ਕਾਰ ਟਰਾਂਸਪੋਰਟ ਦਾ ਹੀ ਸੀ ਕਿ ਹੋਰ ਕੋਈ?
ਨਹੀਂ ਨਹੀਂ, ਗੱਡੀਆਂ 'ਚ ਆਪ ਹੀ ਡਰਾਈਵਰੀ ਕਰਦੇ ਸੀਗੇ।
ਅੱਛਾ।
ਹਾਂਜੀ, 2015 ਚ ਗੱਡੀਆਂ ਲਈਆਂ।
ਠੀਕ ਹੈ। ਹੁਣ ਕਿੰਨੀਆਂ ਗੱਡੀਆਂ ਚੱਲਦੀਆਂ?
ਨੌ।
ਨੌ ਗੱਡੀਆਂ।
ਹਾਂਜੀ।
ਤੇ ਕਿੱਧਰ ਕਿੱਧਰ ਜ਼ਿਆਦਾ ਰੂਟ ਰਹਿੰਦਾ?
ਇੱਧਰ ਮਹਾਰਾਸ਼ਟਰ ਦਾ ਛੱਤੀਸਗੜ੍ਹ।
ਛੱਤੀਸਗੜ੍ਹ। ਕੀ ਗੱਡੀਆਂ ਜ਼ਿਆਦਾ ਭਰ ਕੇ ਲਿਆਉਂਦੀਆਂ?
ਜੋ ਮਾਰਕੀਟ ਦਾ ਮਿਲ ਜੇ ਲੋਹਾ, ਜਿੱਦਾਂ ਹੁਣ ਆਹ ਗੱਡੀ ਲੋਹਾ ਭਰ ਕੇ ਆਈ ਆ।
ਠੀਕ ਹੈ।
ਇਦਾਂ ਹੀ ਆ ਬਸ, ਲੋਹਾ ਮਿਲ ਜੇ, ਇੱਧਰੋਂ ਲੋਹਾ, ਇੱਧਰੋਂ ਲੋਹਾ, ਜੋ ਮਿਲ ਜੇ ਸਭ ਮਾਰਕੀਟ ਦਾ ਮਾਲ।
ਠੀਕ ਹੈ। ਤੇ ਆਪਣਾ ਹੀ ਬਾਈ ਟਰਾਂਸਪੋਰਟ ਦਾ ਹੀ ਕੰਮ ਆ, ਨਾਲ ਹੀ ਦੁਕਾਨ ਹੈ, ਹੈਂ?
ਟਰਾਂਸਪੋਰਟ ਦਾ ਹੀ ਕੰਮ।
ਨਾ, ਆਪਣੇ ਟਰਾਂਸਪੋਰਟ ਦਾ ਨਾਮ ਕੀ ਹੈ?
ਸਿੱਧੂ ਫਰੇਟ ਕੈਰੀਅਰ।
ਠੀਕ ਹੈ। ਆਪਣੀਆਂ ਗੱਡੀਆਂ ਕਿੰਨੀਆਂ ਚੱਲਦੀਆਂ ਇੱਧਰ?
ਆਪਣੀਆਂ ਛੇ ਗੱਡੀਆਂ।
ਠੀਕ ਹੈ। ਵਾਹਿਗੁਰੂ ਦੀ ਕਿਰਪਾ ਪੂਰੀ।
ਪੂਰੀ ਮਿਹਰ।
ਆਪਾਂ ਕਿਹੜੀ ਜਗ੍ਹਾ ਤੋਂ ਪੰਜਾਬ ਤੋਂ?
ਇਹ ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ। ਕਿੰਨਾ ਚਿਰ ਹੋ ਗਿਆ ਆਪਾਂ ਨੂੰ ਆਏ ਨੂੰ?
ਇਹ 90 ਦੇ ਆਏ ਇੱਧਰ ਤੇ।
ਠੀਕ ਹੈ, 90 ਦੇ। ਤੇ ਆਪਣਾ ਹੀ ਟਰਾਂਸਪੋਰਟ ਦਾ ਕੰਮ ਸੀ ਕਿ ਬਾਅਦ ਚੋਂ ਕੀਤਾ?
ਇਹ ਡਰਾਈਵਰੀ ਕਰਦੇ ਹੁੰਦੇ ਸੀ, ਬਾਅਦ ਆਪਦੀਆਂ ਪਾ ਲੀਆਂ।
ਠੀਕ ਹੈ। ਕਾਰੋਬਾਰ ਸੈੱਟ ਕਰ ਰੱਖਿਆ ਹੈ ਪਰਦੇਸਾਂ 'ਚ ਆਣ ਕੇ। ਇੱਕ ਵਾਹਿਗੁਰੂ ਦੀ ਕਿਰਪਾ ਹੀ ਹੈ, ਪੰਜਾਬ ਦੀ ਧਰਤੀ ਤੋਂ ਉੱਠ ਕੇ ਆਏ, ਹਾਂਜੀ, ਇੰਨੀ ਦੂਰ ਆਣ ਕੇ। ਤੇ ਇੱਕ ਗੱਲ ਹੋਰ ਦੱਸੋ, ਇੱਥੇ ਆਪਣੇ ਪੰਜਾਬੀ ਕਿੰਨੇ ਕੁ ਹੈ?
ਮੋਟਾ ਮੋਟਾ ਵੀਰ 10,000 ਤੋਂ, 10,000 ਤੋਂ ਮੋਟਾ ਮੋਟਾ ਹੋਣਗੇ ਮੇਰੇ ਹਿਸਾਬ ਨਾਲ।
ਤੇ ਆਪਾਂ ਪੰਜਾਬੀਆਂ ਦੀ ਗੱਲ ਕਰੀਏ ਤੇ ਇੱਥੇ ਮੁੱਖ ਆਪਣੇ ਪੰਜਾਬੀਆਂ ਦਾ ਕਾਰੋਬਾਰ ਕੀ ਹੈ ਜ਼ਿਆਦਾ?
ਜ਼ਿਆਦਾ ਤਾਂ ਟਰੱਕਾਂ ਦਾ ਹੀ ਆ।
ਟਰੱਕਾਂ ਦਾ ਹੀ ਹੈ ਨਾ? ਟਰਾਂਸਪੋਰਟ ਦਾ, ਟਰੱਕਾਂ ਦਾ।
ਟਰਾਂਸਪੋਰਟੇਸ਼ਨ ਦਾ ਜ਼ਿਆਦਾ।
ਠੀਕ ਹੈ, ਠੀਕ ਹੈ। ਚਲੋ, ਤੇ ਹੁਣ ਆਪਾਂ ਚੱਲੀਏ?
ਚਲੋ ਜੀ, ਚਲੋ।
ਹੁਣ ਕਿਹੜੇ ਗੁਰਦੁਆਰਾ ਸਾਹਿਬ ਚੱਲਣਾ?
ਨਾਨਕਸਰ ਚੱਲਦੇ।
ਹੁਣ ਨਾਨਕਸਰ ਸਾਹਿਬ ਚੱਲਦੇ ਹਾਂ।
ਨਾਨਕਸਰ ਸਾਹਿਬ, ਠੀਕ ਹੈ, ਚੱਲਦੇ ਆਂ ਤੇ ਵਾਹਿਗੁਰੂ ਜੀ ਹੋਰ ਤਰੱਕੀਆਂ ਬਖਸ਼ਣ। ਪਹੁੰਚ ਗਏ ਆਪਾਂ ਗੁਰਦੁਆਰਾ ਨਾਨਕਸਰ ਸਾਹਿਬ। ਸਾਹਮਣੇ ਜਿਹੜਾ ਸਕਰੀਨ ਤੇ ਤੁਸੀਂ ਦੇਖੀ ਜਾਂਦੇ ਹੋ ਗੁਰਦੁਆਰਾ ਨਾਨਕਸਰ ਸਾਹਿਬ, ਤੇ ਇੱਧਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਤੇ ਇੱਧਰਲੀ ਸਾਈਡ ਬਾਬਾ ਬੰਦਾ ਸਿੰਘ ਬਹਾਦਰ। ਹੁਣ ਆਪਾਂ ਅੰਦਰ ਚੱਲਦੇ ਆਂ, ਗੁਰੂ ਮਹਾਰਾਜ ਜੀ ਦਰਸ਼ਨ ਕਰਦੇ ਆਂ, ਨਾਲੇ ਸਾਰੀਆਂ ਸੰਗਤਾਂ ਨੂੰ ਕਰਾਉਂਦੇ ਆਂ। ਵਾਹਿਗੁਰੂ, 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 ਵਾਹਿਗੁਰੂ।
ਨਾਨਕਸਰ ਸਾਹਿਬ ਹੈ। ਜਦੋਂ ਆਪਾਂ ਦਰਬਾਰ ਸਾਹਿਬ ਦੇ ਬਾਹਰ ਤੋਂ ਪਰਿਕਰਮਾ ਕਰਦੇ ਹਾਂ, ਸੱਜੇ ਪਾਸੇ ਸਾਨੂੰ ਇੱਕ ਬੇਰੀ ਦੇ ਦਰਸ਼ਨ ਹੋਣਗੇ। ਇਸ ਬੇਰੀ ਹੇਠਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ 9 ਦਿਨ ਤੇ 9 ਘੜੀਆਂ ਬਿਰਾਜਮਾਨ ਹੋਏ ਸਨ, ਜਦੋਂ ਭਾਈ ਮਰਦਾਨਾ ਜੀ ਦੇ ਨਾਲ ਦੱਖਣ ਦੀ ਉਦਾਸੀ ਬਿਦਰ ਸਾਹਿਬ ਨੂੰ ਜਾ ਰਹੇ ਸਨ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਮਹਾਰਾਜ ਜੀ, ਲੱਗਦਾ ਇਸ ਧਰਤੀ ਤੇ ਜਲ ਦੀ ਕਮੀ ਹੈ, ਜਲ ਚਾਹੀਦਾ ਹੈ। ਸਤਿਗੁਰਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਤੁਸੀਂ ਰਬਾਬ ਵਜਾਓ। ਜਿਵੇਂ ਹੀ ਰਬਾਬ ਵਜਾਈ, ਧਰਤੀ 'ਚੋਂ ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ ਤੇ ਦੱਸਿਆ, ਮਹਾਰਾਜ ਜੀ, ਜਲ ਬਹੁਤ ਮਿੱਠਾ ਹੈ। ਗੁਰੂ ਨਾਨਕ ਦੇਵ ਜੀ ਨੇ ਫਰਮਾਇਆ, ਇਹ ਧਰਤੀ ਦੇਵਤਿਆਂ ਦੀ ਹੈ, ਇਸ ਕਰਕੇ ਜਲ ਮਿੱਠਾ ਹੈ। ਆਪਸ ਵਿੱਚ ਬੈਠੇ ਬੇਰੀ ਥੱਲੇ ਬਚਨ ਵਿਲਾਸ ਕਰ ਰਹੇ ਸਨ। ਇੰਨੇ ਨੂੰ ਕੋਹੜੀ ਆਇਆ ਤੇ ਆ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਮੇਰਾ ਵੀ ਕੋਹੜ ਠੀਕ ਕਰੋ। ਗੁਰੂ ਨਾਨਕ ਦੇਵ ਜੀ ਨੇ ਕੋਹੜੀ ਦਾ ਸੋਮੇ 'ਚ ਇਸ਼ਨਾਨ ਕਰਵਾਇਆ, ਜਲ ਛਕਾਇਆ, ਕੋਹੜੀ ਦਾ ਕੋਹੜ ਠੀਕ ਹੋ ਗਿਆ। ਉਸ ਨੇ ਦੁਬਾਰਾ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਹੁਣ ਇਸ ਸੋਮੇ ਨੂੰ ਤੁਸੀਂ ਸਰੋਵਰ ਦਾ ਵਰ ਬਖਸ਼ੋ, ਤਾਂ ਕਿ ਇਸ ਤਰ੍ਹਾਂ ਹੋਰ ਸੰਗਤਾਂ ਦੇ ਵੀ ਦੁੱਖ ਕਸ਼ਟ ਕੱਟੇ ਜਾਣਗੇ। ਗੁਰੂ ਨਾਨਕ ਦੇਵ ਜੀ ਨੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਿਆ ਤੇ ਫਰਮਾਇਆ, ਜਿਸ ਘਰ ਕੋਈ ਔਲਾਦ ਹੈ ਨਹੀਂ, ਸੁੱਖ ਸ਼ਾਂਤੀ ਹੈ ਨਹੀਂ, ਉਹ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਸਰੋਵਰ ਜਾ ਕੇ ਇਸ਼ਨਾਨ ਕਰਨ, ਅਰਦਾਸ ਬੇਨਤੀ ਕਰਾਉਣ, ਸੱਚੇ ਪਾਤਸ਼ਾਹ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰਨਗੇ। ਅੱਜ ਤੱਕ ਬਹੁਤ ਸੰਗਤਾਂ ਇਸ ਪਵਿੱਤਰ ਸਰੋਵਰ ਦੇ ਠੰਡੇ ਮਿੱਠੇ ਜਲ 'ਚ ਇਸ਼ਨਾਨ ਕਰਕੇ ਆਪਣੀਆਂ ਝੋਲੀਆਂ ਭਰਦੇ ਹਨ ਤੇ ਖੁਸ਼ੀਆਂ ਪ੍ਰਾਪਤ ਕਰਦੇ ਹਨ। ਦਰਬਾਰ ਸਾਹਿਬ ਤੇ ਸਰੋਵਰ ਦੀ ਸੇਵਾ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ। ਉਪਰੰਤ ਸੰਤ ਬਾਬਾ ਨਿਧਾਨ ਸਿੰਘ ਜੀ ਤੇ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਨੇ ਸਰੋਵਰ ਦੀ ਸੇਵਾ ਕਰਵਾਈ। ਅੱਜ ਇਸ ਸਮੇਂ ਗੁਰਦੁਆਰਾ ਸਾਹਿਬ ਤੇ ਸਰੋਵਰ ਦੀ ਸੇਵਾ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਰਵਾ ਰਹੇ ਹਨ। ਸੰਗਤਾਂ ਦੀ ਭਲਾਈ ਲਈ ਮਹਾਂਪੁਰਖਾਂ ਨੇ ਕਾਰ ਸੇਵਾ ਦੀ ਟੋਕਰੀ ਰੱਖੀ ਹੈ। ਤੁਸੀਂ ਵੀ ਆਪਣੀ ਕਿਰਤ ਕਮਾਈ ਤੋਂ ਜ਼ਰੂਰ ਹਿੱਸਾ ਪਾਓ, ਆਪਣੀ ਯਾਤਰਾ ਨੂੰ ਸਫਲ ਬਣਾਓ। ਗੁਰੂ ਕਾ ਲੰਗਰ ਚੱਲ ਰਿਹਾ ਹੈ, ਜ਼ਰੂਰ ਛਕ ਕੇ ਜਾਇਓ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ ਆਂਦੇ ਤੇ ਨਾਲੇ ਬਾਬਾ ਜੀ ਨੇ ਇਤਿਹਾਸ ਜਿਹੜਾ ਸਾਰੀ ਸੰਗਤ ਨਾਲ ਸਾਂਝਾ ਕਰ ਲਿਆ। ਤੇ ਹੁਣ ਆਪਾਂ ਚੱਲਦੇ ਆਂ ਸਰੋਵਰ ਕੰਨੀ। ਵਾਹਿਗੁਰੂ ਜੀ। ਤੇ ਇਸ ਸਰੋਵਰ ਵਿੱਚ ਜਿਵੇਂ ਬਾਬਾ ਜੀ ਨੇ ਇਤਿਹਾਸ 'ਚ ਦੱਸਿਆ ਹੀ ਹੈ ਕਿ ਜਲ ਜਿਹੜਾ ਕਿਤੋਂ ਲਿਆ ਕੇ ਪਾਇਆ ਨਹੀਂ ਜਾਂਦਾ ਗਾ, ਸਰੋਵਰ ਵਿੱਚ ਜਲ ਜਿਹੜਾ ਆਪ ਹੀ ਆਉਂਦਾ ਥੱਲੋਂ ਧਰਤੀ 'ਚੋਂ। ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਭਾਈ ਮਰਦਾਨਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਸੀਗਾ ਵੀ ਬਾਬਾ ਜੀ, ਜਲ ਛਕਣਾ ਹੈ। ਤੇ ਫਿਰ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਜਗ੍ਹਾ ਤੇ ਮਿੱਠਾ ਜਲ ਪ੍ਰਗਟ ਕੀਤਾ ਸੀਗਾ। ਵਾਹਿਗੁਰੂ।
ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਉਸ ਬੇਰੀ ਦੇ, ਜਿਸ ਥੱਲੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ 9 ਦਿਨ 9 ਘੜੀਆਂ ਵਿਰਾਜਮਾਨ ਹੋਏ ਸੀਗੇ। ਵਾਹਿਗੁਰੂ ਜੀ। ਵਾਹਿਗੁਰੂ, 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 ਵਾਹਿਗੁਰੂ ਜੀ। ਗੁਰਦੁਆਰਾ ਨਾਨਕਸਰ ਸਾਹਿਬ ਦਾ ਜਿਹੜਾ ਇਤਿਹਾਸ ਸੀ ਆ, ਸਾਰੀ ਸੰਗਤ ਨਾਲ ਸਾਂਝਾ ਕਰਤਾ ਤੇ ਸਰੋਵਰ ਸਾਹਿਬ ਦੇ ਵੀ ਆਪਾਂ ਦਰਸ਼ਨ ਕਰਵਾਤੇ ਆ, ਜਿਹੜਾ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪ ਪ੍ਰਗਟ ਕੀਤਾ ਸੀ। ਜਦੋਂ ਉਹਨਾਂ ਨੂੰ ਭਾਈ ਮਰਦਾਨਾ ਜੀ ਨੇ ਕਿਹਾ ਸੀ ਵੀ ਪਾਣੀ ਦੀ ਤੇਹ ਲੱਗੀ ਹੈ, ਤੇ ਉਦੋਂ ਉਹਨਾਂ ਨੇ ਇਹ ਜਿਹੜਾ ਮਿੱਠਾ ਪਾਣੀ ਪ੍ਰਗਟ ਕੀਤਾ ਸੀ ਆ, ਜਿੱਥੇ ਸਰੋਵਰ ਸਾਹਿਬ ਬਣਿਆ ਹੋਇਆ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਚੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਆਪਾਂ ਅਗਲਾ ਗੁਰਦੁਆਰਾ ਸਾਹਿਬ ਚੱਲਾਂਗੇ। ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪ੍ਰਸ਼ਾਦਾ ਪਾਣੀ ਛਕ ਲਈਏ ਤੇ ਫਿਰ ਆਪਾਂ ਅਗਲੇ ਗੁਰਦੁਆਰਾ ਸਾਹਿਬ ਚੱਲਦੇ ਹਾਂ। ਵਾਹਿਗੁਰੂ ਜੀ। ਸਾਹਮਣੇ ਆ ਗੁਰਦੁਆਰਾ ਨਾਨਕਸਰ ਸਾਹਿਬ ਤੇ ਇੱਧਰ ਗੁਰਦੁਆਰਾ ਸਾਹਿਬ ਦੀ ਸਾਰੀ ਜ਼ਮੀਨ ਹੈ ਜਿਹਦੇ ਵਿੱਚ ਕਮਾਦ ਬੀਜਿਆ ਹੋਇਆ। ਇਹ ਜਿਹੜਾ ਸਾਰਾ ਕਮਾਦ ਦੇਖੀਏ ਨਾ ਗੁਰਦੁਆਰਾ ਦੀ ਜ਼ਮੀਨ 'ਚ ਹੈ। ਤੇ ਇੱਧਰ ਰੋਹ ਕੱਢ ਕੱਢ ਕੇ ਤੇ ਗੁੜ ਤਿਆਰ ਕਰੀ ਜਾਂਦੇ ਆ। ਰੋਹ ਕੱਢ ਕੱਢ ਕੇ ਤੇ ਗੁੜ ਤਿਆਰ ਕਰੀ ਜਾਂਦੇ ਆ। ਬਾਬਾ ਜੀ ਹੋਰੀ ਲੱਗੇ ਪਏ ਆ।
ਕਿਤੇ ਗੁਰਦੁਆਰੇ ਮੋੜਨਾ ਨਹੀਂ ਕਿਸੇ ਨੂੰ।
ਵਾਹਿਗੁਰੂ। ਇੱਧਰ ਬਾਬਾ ਜੀ ਲੱਗੇ ਪਏ ਆ ਅੱਗ ਬਾਲਣ। ਰੋਹ ਕੜ੍ਹੀ ਜਾਂਦੀ ਹੈ ਤੇ ਇੱਧਰ ਗੁੜ ਤਿਆਰ ਹੋਈ ਜਾਂਦਾ ਹੈ।
ਉਸ ਤਰ੍ਹਾਂ ਭਾਵੇਂ ਆਪਣਾ ਡੇਰਾ ਵੀ ਹੋਵੇ ਤੇ ਥੋੜ੍ਹੀ ਕਿਤੇ ਦਿੰਦੇ ਨਹੀਂ।
ਸਹੀ ਗੱਲ ਹੈ ਜੀ, ਉਹ ਤਾਂ ਗੱਲ ਹੈ।
ਇੱਥੇ ਐਵੇਂ ਆਣ ਕੇ ਡਬੂਸ ਮਾਰਨੇ, ਸਾਨੂੰ ਬਾਬੇ ਨੇ ਘੱਲਿਆ।
ਸਹੀ ਗੱਲ ਹੈ।
ਵਾਹਿਗੁਰੂ ਜੀ। ਰੋਹ ਦਾ ਲੰਗਰ ਵੀ ਗੁਰਦੁਆਰਾ ਸਾਹਿਬ ਚੱਲਦਾ ਰਹਿੰਦਾ। ਤੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਕਿੰਨੀ ਕੁ ਇੱਧਰ ਬਾਬਾ ਜੀ?
ਜ਼ਮੀਨ ਸਾਡੇ ਡੇਰੇ ਤੇ 100-150 ਕਿੱਲਾ ਹੈਗੀ, 100-100, 150-150।
150। ਤੇ ਕਮਾਦ ਹੀ ਹੁੰਦਾ ਕਿ ਹੋਰ ਵੀ ਕੁਛ ਬੀਜਿਆ ਵਾ ਇੱਧਰ?
ਬਥੇਰਾ ਕੁਛ ਬੀਜੀ ਜਾਂਦੇ, ਪੱਠੇ ਪੁੱਠੇ ਜੋ ਵੀ ਸਭ ਬੀਜੀ ਜਾਂਦੇ ਆ।
ਠੀਕ ਹੈ, ਠੀਕ ਹੈ। ਵਾਹਿਗੁਰੂ ਜੀ। ਚੱਲੀਏ ਬਾਈ ਜੀ।
ਚਲੋ ਬਾਬਾ ਜੀ, ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਜਿਵੇਂ ਬਾਬਾ ਜੀ ਨੇ ਦੱਸਿਆ ਵੀ ਗੁਰਦੁਆਰਾ ਸਾਹਿਬ ਦੀ 100-150 ਕਿੱਲਾ ਜਿਹੜੀ ਜ਼ਮੀਨ ਹੋਊਗੀ। ਇਹ ਤੋਂ ਜ਼ਿਆਦਾ ਹੈ ਕਿ ਬਾਈ ਜੀ ਇੰਨੀ ਕੁ ਹੋਊਗੀ ਖੁੱਲ੍ਹੀ ਖੁੱਲ੍ਹੀ?
ਵੱਧ ਹੀ ਹੋਊਗੀ ਜੀ।
ਵੱਧ ਹੀ ਹੋਊਗੀ। ਤੇ ਕਹਿੰਦੇ ਕਿ ਇੱਥੇ ਕਮਾਦ ਤੇ ਜ਼ਿਆਦਾਤਰ ਬਾਗ ਹੈ ਜ਼ਮੀਨਾਂ ਵਿੱਚ ਜਿਹੜੇ ਵੀ ਆ ਗੁਰਦੁਆਰਾ ਸਾਹਿਬ ਦੀ, ਅਮਰੂਦ ਹੋਏ ਤੇ ਜਿਵੇਂ ਅਨਾਰ ਹੋਏ, ਹੋਰ ਵੀ ਜਿਹੜੇ ਵੱਖ-ਵੱਖ ਫਰੂਟ ਲੱਗੇ ਹੋਏ ਆ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਮੱਝਾਂ ਵੀ ਰੱਖੀਆਂ ਹੋਈਆਂ। ਇੱਥੇ ਜਿਹੜੇ ਗੁਰਦੁਆਰਾ ਸਾਹਿਬ 'ਚ ਗੁਰੂ ਨਾਨਕ ਸਰ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹਦੇ ਵਿੱਚ ਮੱਝਾਂ ਜਿਹੜੀਆਂ ਇੱਥੇ 50 ਕੁ ਰੱਖੀਆਂ ਹੋਈਆਂ ਤੇ ਅੱਗੇ ਜਿਹੜੀਆਂ 200-250 ਮੱਝਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੀਆਂ ਹੋਈਆਂ ਤੇ ਇੱਥੋਂ ਜਿਹੜਾ ਦੁੱਧ ਸਾਰਾ ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ ਜਾਂਦਾ ਹੈਗਾ। ਵਾਹਿਗੁਰੂ ਜੀ, ਵਾਹਿਗੁਰੂ। ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਰਤਨਗੜ੍ਹ ਸਾਹਿਬ, ਦਰਬਾਰ ਸਾਹਿਬ, ਤੇ ਇੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਇੱਧਰ ਗੁਰੂ ਮਹਾਰਾਜ ਜੀ ਦੀ ਨਵੀਂ ਉਸਾਰੀ ਹੋਈ ਜਾਂਦੀ ਹੈ ਦਰਬਾਰ ਸਾਹਿਬ ਦੀ। ਇਹਦਾ ਹਜੇ ਕੰਮ ਚੱਲੀ ਜਾਂਦਾ ਹੈ ਤੇ 2 ਸਾਲਾਂ ਤੱਕ ਇਹ ਜਿਹੜਾ ਦਰਬਾਰ ਸਾਹਿਬ ਬਣ ਕੇ ਤਿਆਰ ਹੋ ਜਾਊਗਾ। ਤੇ ਇਹਨੂੰ ਬਣਦੇ ਨੂੰ 3 ਕੁ ਸਾਲ ਹੋ ਗਏ ਆ, ਮਤਲਬ ਕੁੱਲ ਮਿਲਾ ਕੇ 5 ਸਾਲਾਂ ਤੱਕ ਦਰਬਾਰ ਸਾਹਿਬ ਨਵਾਂ ਬਣ ਕੇ ਤਿਆਰ ਹੋ ਜਾਊਗਾ। ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ, 10ਵੇਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਹਰ ਦਮ ਹਾਜ਼ਰ ਨਾਜ਼ਰ ਰਹਿੰਦੇ ਆ। ਤੇ ਵੈਸੇ ਵੀ ਗੁਰੂ ਮਹਾਰਾਜ ਜੀ ਨੰਦੇੜ ਸਾਹਿਬ ਦੇ ਵਿੱਚ ਹਰ ਦਮ ਹਾਜ਼ਰ ਨਾਜ਼ਰ ਰਹਿੰਦੇ ਆ। ਤੇ ਉਹਨਾਂ ਦੇ ਇੱਕ ਬੋਲ ਵੀ ਸੀਗੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ, ਉਹਨਾਂ ਨੇ ਇਹ ਕਿਹਾ ਸੀਗਾ ਕਿ 60 ਸਾਲ ਤੋਂ ਪਹਿਲਾਂ ਪਹਿਲਾਂ ਮੈਂ ਆਪਦੇ ਗੁਰਸਿੱਖ ਦਾ ਇੰਤਜ਼ਾਰ ਕਰੂੰਗਾ ਇਸ ਜਗ੍ਹਾ ਤੇ। ਆਪਾਂ ਨਸੀਬਾਂ ਵਾਲੇ ਆ ਜਿਹੜੇ ਕਿ ਇਸ ਜਗ੍ਹਾ ਤੇ 23 ਸਾਲਾਂ ਦੀ ਉਮਰ 'ਚ ਪਹੁੰਚੇ ਆ। ਇਹ ਨਹੀਂ ਪਤਾ ਸੀ ਵੀ ਵਾਹਿਗੁਰੂ ਨੇ ਕਿਵੇਂ ਲੈ ਕੇ ਆਉਣਾ ਹੈ, ਕਿਉਂਕਿ ਕਿੱਧਰ ਦੀ ਘੁੰਮਦੇ ਘੁਮਾਉਂਦੇ ਬਠਿੰਡੇ ਗਏ, ਬਠਿੰਡੇ ਤੋਂ ਕੰਮ ਕਰਨ ਲੱਗੇ, ਬਿੱਟੂ ਬਾਈ ਨਾਲ ਮਿਲੇ, ਹਰਪਾਲ ਬਾਈ ਨਾਲ ਮਿਲੇ। ਉੱਥੋਂ ਇਹੋ ਜਿਹਾ ਦਿਮਾਗ ਦੇ ਵਿੱਚ ਗੇੜ ਆਇਆ ਵੀ ਆਪਾਂ ਸਾਈਕਲਾਂ ਤੇ ਸਫ਼ਰ ਕਰੀਏ। ਸਾਈਕਲਾਂ ਤੇ ਸਫ਼ਰ ਕਰਦੇ ਕਰਦੇ ਘੁੰਮਦੇ ਘੁਮਾਉਂਦੇ ਭਾਰਤ ਦਾ ਪੂਰਾ ਗੇੜਾ ਕੱਢ ਕੇ ਤੇ ਆਪਾਂ ਨੰਦੇੜ ਸਾਹਿਬ ਪਹੁੰਚੇ ਹਾਂ। ਬੜਾ ਵਧੀਆ ਲੱਗ ਰਿਹਾ ਹੈ ਕਿਉਂਕਿ ਕਾਫੀ ਟਾਈਮ ਤੋਂ ਇੱਕ ਸੁਪਨਾ ਸੀਗਾ ਨੰਦੇੜ ਸਾਹਿਬ ਆਉਣ ਦਾ ਤੇ ਉਹ ਜਿਹੜਾ ਵਾਹਿਗੁਰੂ ਨੇ ਪੂਰਾ ਕੀਤਾ ਸਫ਼ਰ ਦੇ ਨਾਲ। ਹੁਣ ਆਪਾਂ ਦਰਸ਼ਨ ਕਰਨਾ ਹੈ ਗੁਰਦੁਆਰਾ ਸੰਗਤ ਸਾਹਿਬ। ਚੱਲਦੇ ਅੰਦਰ, ਗੁਰੂ ਮਹਾਰਾਜ ਜੀ ਦਰਸ਼ਨ ਕਰਦੇ ਆਂ, ਨਾਲੇ ਸਾਰੀਆਂ ਸੰਗਤਾਂ ਨੂੰ ਕਰਾਉਂਦੇ ਆਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਦਰਬਾਰ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਦਰਸ਼ਨ ਕਰੇ ਜੋ ਵੀ ਇੱਥੇ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਸੀਗੇ 12, ਤੇ ਹੁਣ ਆਪਾਂ ਵਾਪਿਸ ਆ ਗਏ ਧੰਨ ਧੰਨ ਸ਼੍ਰੀ ਬਾਬਾ ਬੁੱਢਾ ਜੀ NRI ਯਾਤਰੀ ਨਿਵਾਸ। ਤੇ ਹੁਣ ਆਪਾਂ ਚੱਲਦੇ ਆਂ ਆਪਣੇ ਕਮਰੇ 'ਚ।
ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰੀ ਸੰਗਤ ਨੂੰ, 605 ਛੇਵੀਂ ਮੰਜ਼ਿਲ ਤੇ ਆਪਣਾ ਰੂਮ। ਵਾਹਿਗੁਰੂ ਜੀ। ਛੇਵੀਂ ਮੰਜ਼ਿਲ ਤੇ 605 ਨੰਬਰ ਆਪਣਾ ਕਮਰਾ ਜਿਹੜਾ, ਉਹ 'ਚ ਆਪਣਾ ਪੁਰਾਣਾ ਮਿੱਤਰ ਆਇਆ ਵਾ। ਚਾਬੀ ਆਪਾਂ ਉਹਨੂੰ ਦੱਸਤੀ ਸੀ ਕਿੱਥੇ ਪਈ ਹੈ, ਸਾਰਿਆਂ ਨੇ ਦੇਖਿਆ ਹੀ ਹੋਣਾ। ਸ਼ਿਵਾ ਰੈਡੀ ਬਾਈ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਮਿੱਤਰ? ਜੱਫੀ ਜੁੱਫੀ ਤਾਂ ਪਾ ਲਈ ਸੀ, ਆਪਣੇ ਵਾਲੇ ਫੋਨ ਦਾ ਜਿਹੜੀ ਉਹ ਫੁੱਲ ਹੋ ਗਈ ਸੀ। और कैसे शिवा भाई? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। और घर पे कैसे हैं मम्मी पापा?
सब बढ़िया, सब बढ़िया। आपको कैसे लगा साइकिल में तमिलनाडु, आंध्र प्रदेश, केरला, महाराष्ट्र?
बहुत बढ़िया। बहुत अच्छा, बस थोड़ी सी बोलने की दिक्कत आती है, लैंग्वेज की दिक्कत है यहाँ पे।
हाँ वही, अभी फिर दिक्कत नहीं होगा, महाराष्ट्र से आगे राजस्थान, गुजरात, मध्य प्रदेश।
अभी तो हाँ, अपना एरिया ही आ गया मतलब।
हाँ, हिंदी वाले एरिया आ गया।
हाँ हाँ।
हिंदी समझ जाएंगे। और क्या?
ਤੇ ਬਾਕੀ ਸਾਰਿਆਂ ਨੇ ਦੇਖਿਆ ਹੀ ਹੋਊਗਾ ਵੀ ਜਿਹਦੇ ਘਰੇ ਆਪਾਂ ਦੀਵਾਲੀ ਮਨਾਈ, ਸ਼ਿਵਾ ਰੈਡੀ।
<laughs> मैं फिर मिले।
ਤੇ ਆਪਾਂ ਨੂੰ ਮਿਲਣ ਆਇਆ। केरला काम करते हो भैया?
नहीं नहीं, पुणे, पुणे यहीं पास ही है।
हाँ, पूना।
हाँ, फिर मिलेंगे।
कितने बजे चढ़े थे वहाँ से?
हाँ, रात को चढ़ गया था मैं। एक्चुअली ट्रेन घूम के आती है, नहीं तो बस में आऊँगा तो 400 किलोमीटर ही है, 300-400।
ठीक है, तो घूम के कहाँ से आया फिर?
मैं ट्रेन ऐसे घूम के मनमाड़ होते हुए पूरा घूम के आया, तो ज़्यादा टाइम लग गया।
ठीक है, तो कितने बजे यहाँ पे पहुँच गया था रूम में?
10-11 बजे तक पहुंच गया था। फिर मैं सो गया, रात को नींद नहीं आया था ट्रेन में।
ਠੀਕ ਹੈ, ਠੀਕ ਹੈ। ਤੇ 10-11 ਵਜੇ ਦਾ ਆਪਣੇ ਰੂਮ 'ਚ ਆਇਆ ਵਾ ਮਿੱਤਰ ਆਪਣਾ, ਤੇ ਉਦੋਂ ਦਾ ਆਪਣੀ ਵੇਟ ਕਰੀ ਜਾਂਦਾ। ਫੋਨ ਇਹਨੇ ਕਾਫੀ ਵਾਰੀ ਕਰਤਾ, ਤੇ ਆਪਾਂ ਥੋੜਾ ਜਿਹਾ ਦੂਰ ਜਾ ਵੜੇ ਸੀਗੇ ਸ਼ਹਿਰ ਤੋਂ, ਤੇ ਤਾਂ ਕਰਕੇ ਥੋੜਾ ਜਿਹਾ ਟਾਈਮ ਹੋ ਗਿਆ, ਉਹਦੇ ਵਾਸਤੇ ਮਾਫੀ ਚਾਹੁੰਦੇ ਆ। ਤੇ ਹੁਣ ਆਪਾਂ ਠੀਕ ਹੈ, ਠੀਕ ਹੈ।
अरे माफी किस बात का, मैं सो गया था बढ़िया।
ਹੁਣ ਸਰੀਰ ਸਹੀ ਆ, ਓਕੇ ਆ?
सब बढ़िया, सब बढ़िया।
ਨੀਂਦ ਨੂੰਦ ਪੂਰੀ ਹੋ ਗਈ?
हाँ।
ਚੱਲਦੇ ਆ ਹੁਣ ਆਪਾਂ ਦਰਸ਼ਨ ਕਰਾ ਕੇ ਲਿਆਉਂਦੇ ਆ ਗੁਰਦੁਆਰਾ ਸਾਹਿਬ ਦੇ।
हाँ।
ਪ੍ਰਸ਼ਾਦਾ ਪਾਣੀ ਛਕੇ ਆ ਤੇ ਆਪਾਂ ਆਪਣੇ ਕਮਰੇ 'ਚ ਆ ਗਏ ਆ। ਤੇ ਜਿਹੜੇ ਵੀ ਇੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਸੀਗੇ ਨੇੜੇ ਨੇੜੇ 20 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਵਿੱਚ, ਉਹ ਸਾਰਿਆਂ ਦੇ ਆਪਾਂ ਦਰਸ਼ਨ ਕਰ ਆਏ ਆ। ਤੇ ਕੁਛ ਗੁਰਦੁਆਰਾ ਸਾਹਿਬ ਦੇ ਦਰਸ਼ਨ ਆਪਣੇ ਹਰਪਾਲ ਬਾਈ ਨੇ ਫੇਲ ਬੰਦਾ ਚੈਨਲ ਤੇ ਦਰਸ਼ਨ ਕਰਵਾਏ ਆ, ਕੁਛ ਆਪਣੇ ਬਿੱਟੂ ਬਾਈ ਦੇ ਚੈਨਲ ਤੇ, ਬਿੱਟੂ ਫੇਲੀਅਰ ਹੈ, ਉਸ ਚੈਨਲ ਤੇ ਦਰਸ਼ਨ ਕਰਵਾਏ ਆ, ਤੇ ਕੁਛ ਆਪਾਂ Sandeep Da Safarnama ਜਿਹੜਾ ਚੈਨਲ ਉਸ ਤੇ ਦਰਸ਼ਨ ਕਰਵਾਏ ਆ। ਕੱਲ ਨੂੰ ਆਪਾਂ ਜਾਵਾਂਗੇ ਗੁਰਦੁਆਰਾ ਨਾਨਕ ਝੀਰਾ ਸਾਹਿਬ, ਤੇ ਜਿਹੜਾ ਇੱਥੋਂ 180 ਕਿਲੋਮੀਟਰ ਦੀ ਦੂਰੀ ਤੇ ਪੈਂਦਾ। ਕੱਲ ਨੂੰ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਤੇ ਇੰਨੇ ਨਾਲ ਹੀ ਵੀਡੀਓ ਸਮਾਪਤੀ ਲਈ ਵਧਦੀ ਹੈ। ਵੀਡੀਓ ਸਮਾਪਤੀ ਕਰਨ ਤੋਂ ਪਹਿਲਾਂ ਆ ਇੱਕ ਬੱਚੇ ਦਾ ਜਨਮ ਦਿਨ ਹੈ। ਬੱਚੇ ਦਾ ਨਾਮ ਹੈਗਾ ਸਹਿਜ ਵਰਮਾ। ਬੱਚੇ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ। ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਸਮਾਪਤੀ ਲਈ ਵਧਦੀ ਹੈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਸਫ਼ਰ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।